ਹਾਈ ਗਾਇਸ, ਕੀ ਹਾਲ ਚਾਲ ਆ ਤੁਹਾਡਾ? ਹੋਪ ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਮੈਂ ਵੀ ਬਹੁਤ ਵਧੀਆ ਹਾਂ ਤੇ ਸਵਾਗਤ ਹੈ ਤੁਹਾਡਾ ਮੇਰੇ ਵਲੌਗ ਦੇ ਵਿੱਚ, ਜਿਹਦਾ ਨਾਮ ਹੈਗਾ ਘੁੰਮਣ ਵਲੌਗਸ। ਤੇ ਇਹ ਮੇਰਾ ਹੈਗਾ ਵਲੌਗ ਮੈਂ ਬਣਾ ਰਹੀ ਹਾਂ ਸਵੇਰੇ ਸਵੇਰੇ ਛੇ ਇਨ ਦਾ ਮਾਰਨਿੰਗ। ਮੈਂ ਹੁਣੇ ਹੀ ਹਜੇ ਕੰਮ ਤੋਂ ਵਾਪਸ ਆਈ ਹਾਂ। ਤੇ ਸਭ ਤੋਂ ਵੱਡੀ ਗੱਲ, Happy New Year, Happy New Year, Happy New Year guys. ਤੇ ਤੁਹਾਨੂੰ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ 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 ਵਧਾਈਆਂ। ਰੱਬ ਤੁਹਾਨੂੰ ਸਾਰਿਆਂ ਨੂੰ ਬਹੁਤ ਖੁਸ਼ ਰੱਖੇ, ਤੰਦਰੁਸਤੀ ਬਖਸ਼ੇ, ਤੁਸੀਂ ਸਾਰੇ ਖੁਸ਼ ਰਹੋ, ਜੋ ਤੁਹਾਡੀਆਂ ਮਨੋਕਾਮਨਾ ਉਹ ਸਾਰੀਆਂ ਪੂਰੀਆਂ ਹੋਣ। ਤੇ ਅੱਜ ਨਵੇਂ ਸਾਲ ਤੇ ਮੈਂ ਸੋਚ ਰਹੀ ਹਾਂ ਕਿ ਮੈਂ ਵਾਪਸ ਆਈ ਸੀਗੀ ਕੰਮ ਤੋਂ ਤੇ ਹੁਣ ਮੈਂ ਚੱਲੀ ਹਾਂ ਗੁਰਦੁਆਰਾ ਸਾਹਿਬ। ਮੈਂ ਹਜੇ ਹੁਣੇ ਵਾਪਸ ਆਈ ਹਾਂ, ਇੱਦਾਂ ਹੀ ਮੈਂ ਵਲੌਗ ਬਣਾ ਰਹੀ ਹਾਂ ਕੰਮ ਤੋਂ ਆ ਕੇ ਸਿੱਧਾ ਹੀ। ਤੇ ਹੁਣ ਮੈਂ ਪਹਿਲਾਂ ਨਹਾਉਣਾ ਧੋਣਾ ਆ, ਨਹਾ ਧੋ ਕੇ ਰੈਡੀ ਸ਼ੈਡੀ ਹੋ ਕੇ ਫਿਰ ਮੈਂ ਜਾਣਾ ਹੈ ਗੁਰਦੁਆਰਾ ਸਾਹਿਬ। ਤੇ ਮੈਂ ਸੋਚਿਆ ਕਿ ਮੈਂ ਤੁਹਾਨੂੰ ਵੀ ਆਪਣੇ ਨਾਲ ਲੈ ਕੇ ਜਾਵਾਂ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂ। ਤੇ ਹੁਣ ਮੈਂ ਨਹਾ ਧੋ ਲਵਾਂ, ਨਹਾ ਧੋ ਕੇ ਇੱਕ ਵਾਰੀ ਫਿਰ ਤੁਹਾਨੂੰ ਮੈਂ ਮਿਲਦੀ ਹਾਂ। ਤੇ ਸਾਰਾ ਵਲੌਗ ਲਾਸਟ ਤੱਕ ਜ਼ਰੂਰ ਦੇਖਿਓ, ਹੋਪ ਕਿ ਤੁਹਾਨੂੰ ਪਸੰਦ ਆਊਗਾ ਤੇ ਤੁਹਾਨੂੰ ਬਹੁਤ ਜ਼ਿਆਦਾ ਮਜ਼ਾ ਆਊਗਾ। ਤੇ ਫਿਰ ਸਾਰਿਆਂ ਨੂੰ ਇੱਕ ਵਾਰੀ ਦੁਬਾਰਾ ਤੋਂ ਹੈਪੀ ਨਿਊ ਇਅਰ, ਤੁਸੀਂ ਖੁਸ਼ ਰਹੋ। ਤੇ ਜਸਟ ਇਗਨੋਰ ਦਿਸ, ਮੈਂ ਪਿੰਪਲ ਪੈਚ ਲਗਾਇਆ ਹੋਇਆ ਹੈ, ਮੈਂ ਰਾਤ ਨੂੰ ਲਗਾ ਕੇ ਗਈ ਸੀਗੀ, ਹੁਣ ਮੈਂ ਇਹਨੂੰ ਰਿਮੂਵ ਕਰੂੰਗੀ। ਆਪਣਾ ਫੇਸ ਵਾਸ਼ ਐਵਰੀਥਿੰਗ ਮੈਂ ਕਰਕੇ ਨਹਾ ਧੋ ਕੇ ਤੁਹਾਨੂੰ ਮੈਂ ਮਿਲਦੀ ਹਾਂ ਤੇ ਮੇਰੇ ਨਾਲ ਲਾਸਟ ਤੱਕ ਜ਼ਰੂਰ ਬਣੇ ਰਹੋ। ਓਕੇ, ਹੁਣ ਮੈਂ ਮਿਲਦੀ ਹਾਂ ਤੁਹਾਨੂੰ ਨਹਾ ਕੇ। ਯਾ ਗਾਇਸ, ਮੈਂ ਨਹਾ ਧੋ ਕੇ ਰੈਡੀ ਹੋ ਗਈ ਹਾਂ। ਮੈਂ ਨਾਰਮਲ ਕੁਝ ਖਾਸ ਨਹੀਂ ਪਾਇਆ, ਸਿਰਫ ਆਪਣਾ ਇੱਕ ਟੌਪ ਪਾਇਆ ਆ, ਨਾਲ ਮੈਂ ਵਾਚ ਲਗਾਈ ਆ। ਤੇ ਅੱਜ ਬਾਏ ਦਾ ਵੇ ਮੈਂ ਨਵੀਂ ਆਪਣੀ ਸਪੈਕਸ ਕੱਢੀ ਹੈ, ਜਿਹੜੀ ਮੈਂ ਮਤਲਬ ਜਦੋਂ ਦੀ ਲੈ ਕੇ ਆਈ ਹਾਂ ਸਮਾਨ, ਅੱਜ ਪਹਿਲੀ ਵਾਰੀ ਲਗਾਈ ਆ। ਰੈਡੀ ਸ਼ੈਡੀ ਹੋ ਗਈ ਆ ਐਂਡ ਨਾਲ ਮੈਂ ਇਹਦੇ ਟਰਾਊਜ਼ਰ ਪਾਇਆ ਆ, ਵੈਰੀ ਕੰਫੀ, ਕਿਉਂਕਿ ਇੱਕ ਤਾਂ ਮੇਰਾ ਸਿਰ ਇੰਨਾ ਫਟਣ ਦਿਆ ਨਾ ਸ਼ਿਫਟ ਲਾ ਕੇ ਆ ਕੇ, ਉਸ ਤੋਂ ਬਾਅਦ ਕੁਛ ਵੀ ਕਰਨ ਦਾ ਕੋਈ ਵੀ ਮਨ ਨਹੀਂ ਹੁੰਦਾ ਹੈਗਾ। ਪਰ ਫਿਰ ਵੀ ਮੈਂ ਹਿੰਮਤ ਕਰਕੇ ਸੋਚਿਆ ਕਿ ਮੈਂ ਪਹਿਲਾਂ ਜਾ ਹੀ ਆਵਾਂ, ਕਿਉਂਕਿ ਇੱਕ ਵਾਰੀ ਬਾਅਦ ਵਿੱਚ ਜੇ ਮੈਂ ਲੰਮੇ ਪੈ ਗਈ, after that it will be a so hard to wake up again and to do something else. ਮੇਰਾ ਬਹੁਤ ਔਖਾ ਉਸ ਤੋਂ ਬਾਅਦ। ਇਸ ਕਰਕੇ ਮੈਂ ਰੈਡੀ ਸ਼ੈਡੀ ਹੋ ਕੇ ਨਾਓ ਆਮ ਗੋਇੰਗ। ਤੇ ਪਹਿਲਾਂ ਮੈਂ ਕਿਤੇ ਜਾਣਾ ਆ, ਤੁਹਾਨੂੰ ਨਾਲ ਹੀ ਲੈ ਕੇ ਜਾਣਾ ਆ, ਤੁਹਾਨੂੰ ਪਤਾ ਕਿਹੜਾ ਨਹੀਂ ਲੱਗਣਾ। ਓਕੇ, ਹੁਣ ਮੈਂ ਚੱਲੀ ਆ ਐਂਡ let's go.
ਯਾ ਗਾਇਸ, ਨਿਕਲ ਚੁੱਕੀ ਹਾਂ ਮੈਂ ਗੁਰਦੁਆਰਾ ਸਾਹਿਬ ਲਈ and I'm on the way. First I will go somewhere else to buy something and after that ਫਿਰ ਮੈਂ ਜਾਊਂਗੀ ਗੁਰਦੁਆਰਾ ਸਾਹਿਬ। ਐਂਡ ਮਾਰਨਿੰਗ ਜਿਹੜੀ ਆ, ਅੱਜ ਮੈਂ ਸ਼ਾਇਦ ਬਹੁਤ ਹੀ ਟਾਈਮ ਬਾਅਦ ਦਿਨ ਚੜ੍ਹਦਾ ਦੇਖਿਆ, ਕਿਉਂਕਿ ਸ਼ਿਫਟ ਦੇ ਹਿਸਾਬ ਦੇ ਨਾਲ ਮੈਂ ਹੁਣ ਜੇ ਮੈਂ ਵਾਪਸ ਆਉਂਦੀ ਹਾਂ ਤੇ ਇਸ ਟਾਈਮ ਮੈਂ ਸੁੱਤੀ ਹੁੰਦੀ ਹਾਂ ਤੇ ਮੈਨੂੰ ਨਹੀਂ ਪਤਾ ਹੁੰਦਾ ਦਿਨ ਚੜ੍ਹਿਆ ਆ, ਕਦੋਂ ਚੜ੍ਹਿਆ ਆ, ਨਹੀਂ ਚੜ੍ਹਿਆ, ਸੂਰਜ ਹੈਗਾ ਜਾਂ ਨਹੀਂ ਹੈਗਾ, ਮੈਨੂੰ ਕੁਛ ਨਹੀਂ ਪਤਾ ਇਸ ਚੀਜ਼ ਬਾਰੇ। ਤੇ ਅੱਜ ਮੈਨੂੰ ਨਿਕਲ ਕੇ ਬਾਹਰ ਬਹੁਤ ਖੁਸ਼ੀ ਮਿਲ ਰਹੀ ਆ। ਸੀ ਤੁਸੀਂ ਵੀ ਵਿਊ ਦੇਖੋ ਬਾਹਰ ਦਾ, ਕਿੰਨਾ ਹੀ ਜ਼ਿਆਦਾ ਸੋਹਣਾ ਲੱਗਦਾ ਪਿਆ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਪਿਆ। ਯਾ ਗਾਇਸ, ਮੈਂ ਰੁਕੀ ਸੀਗੀ ਇੱਥੇ ਪ੍ਰਸ਼ਾਦ ਲੈਣ ਲਈ ਤੇ ਮੈਂ ਲੈ ਲਿਆ ਆ ਪ੍ਰਸ਼ਾਦ, ਤੇ ਪ੍ਰਸ਼ਾਦ ਲੈ ਲਿਆ ਮੈਂ ਆਪਣੀ ਮੰਡੀ ਚੋਂ ਕਿਉਂਕਿ ਇਹੀ ਅਵੇਲੇਬਲ ਸੀਗੀ ਸ਼ਾਪ, ਤੇ ਲੈ ਕੇ ਹੁਣ ਅਸੀਂ ਚੱਲੀਏ ਗੁਰੂ ਘਰੇ। ਬਸ ਥੋੜਾ ਜਿਹਾ ਟਾਈਮ ਰਹਿ ਗਿਆ, ਪਹੁੰਚ ਚੱਲੇ ਆਪਾਂ ਗੁਰਦੁਆਰਾ ਸਾਹਿਬ। ਨੀਂਦ ਜਿਹੜੀ ਮੈਨੂੰ ਆ ਰਹੀ ਹੈ ਨਾ, no one can imagine. Headache is like on the top right now because shift ਤੋਂ ਬਾਅਦ ਕਿਤੇ ਵੀ ਜਾਣਾ ਬਹੁਤ ਔਖਾ ਆ। And nothing to say now. ਚਲੋ ਤੁਹਾਨੂੰ ਮੈਂ ਮਿਲਦੀ ਹਾਂ ਪਹੁੰਚ ਕੇ, ਬਸ ਥੋੜਾ ਜਿਹਾ ਟਾਈਮ ਰਹਿ ਗਿਆ। ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਲੰਗਰ ਖਾ ਕੇ then we'll come back to home. Okay, catch you later.
ਗਾਇਸ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਹੀ ਭੁੱਲ ਗਈ ਆ। ਜਿਹੜੇ ਗੁਰਦੁਆਰਾ ਸਾਹਿਬ ਮੈਂ ਜਾ ਰਹੀ ਆ, ਇਹ ਮੈਂ ਤੁਹਾਨੂੰ ਪਹਾੜੀਆਂ ਕਿਉਂ ਦਿਖਾ ਰਹੀ ਹਾਂ, ਇਹਦੇ ਪਿੱਛੇ ਇੱਕ ਵਜ੍ਹਾ ਹੈ, ਕਿਉਂਕਿ ਗੁਰਦੁਆਰਾ ਸਾਹਿਬ ਪਹਾੜੀ ਦੇ ਉੱਪਰ ਹੀ ਬਣੇ ਹੋਏ ਆ ਐਂਡ ਇਸ ਕਰਕੇ ਆਹ ਵਾਲਾ ਰਸਤਾ ਸਾਰਾ, ਮਤਲਬ ਇਹਦਾ ਵਿਊ ਇੰਨਾ ਜ਼ਿਆਦਾ ਸੋਹਣਾ ਲੱਗਦਾ ਨਾ ਜਦੋਂ ਆਪਾਂ ਇੱਧਰ ਨੂੰ ਜਾਈਦਾ ਆ। ਤੇ ਇਹ ਮੇਰਾ ਹੈਗਾ ਆ ਸੈਕਿੰਡ ਥਰਡ ਟਾਈਮ ਇੱਧਰ। ਪਹਿਲਾਂ ਮੈਂ ਆਈ ਸੀਗੀ ਜਦੋਂ ਮੈਂ ਨਵੀਂ ਨਵੀਂ ਇੱਥੇ ਆਈ ਸੀਗੀ, ਦੂਸਰੀ ਵਾਰ ਮੈਂ ਆਈ ਸੀਗੀ ਦੀਵਾਲੀ ਤੇ, ਐਂਡ ਤੀਸਰੀ ਵਾਰੀ ਹੁਣ। ਦੇਖੋ, ਪਹਾੜਾਂ ਦੇ ਉੱਪਰ ਸਾਰੇ ਪਾਸੇ ਘਰ ਬਣੇ ਹੋਏ ਆ ਤੇ ਨਾਲ ਹੀ ਇੱਥੇ ਹੀ ਬਸ ਸਿਰਫ ਦੋ ਤੋਂ ਤਿੰਨ ਮਿੰਟ ਦੀ ਡਰਾਈਵ ਰਹਿ ਚੁੱਕੀ ਹੈ ਤੇ ਉੱਥੇ ਇੱਕ ਗੁਰਦੁਆਰਾ ਸਾਹਿਬ ਆ ਪਹਾੜੀ ਦੇ ਉੱਪਰ ਐਂਡ ਬਹੁਤ ਹੀ ਜ਼ਿਆਦਾ ਸੋਹਣਾ ਵਿਊ ਆ। ਯਾ ਗਾਇਸ, ਮੈਂ ਪਹੁੰਚ ਚੁੱਕੀ ਹਾਂ ਗੁਰਦੁਆਰਾ ਸਾਹਿਬ ਐਂਡ ਹੱਥ 'ਚ ਮੇਰੇ ਹੈਗਾ ਪ੍ਰਸ਼ਾਦ ਤੇ ਤੁਹਾਨੂੰ ਮੈਂ ਬੈਕ ਕੈਮਰਾ ਕਰਕੇ ਪਹਿਲਾਂ ਤਾਂ ਦਿਖਾਉਣੀ ਹਾਂ ਗੁਰਦੁਆਰਾ ਸਾਹਿਬ।
ਸਾਧ ਸੰਗਤ ਜੀ, ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ, ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈ ਤੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨਾਮ ਧਿਆਵੈ ਤਾਹਿ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੇ ਪਵਿੱਤਰ ਆਤਮਿਕ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ।
ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ।
ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ।
ਹਮ ਨਿਰਗੁਣ ਹੋਇਓ ਭਾਰਾ, ਸਤਿਗੁਰ ਪਾਛੇ ਪਰਿਓ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ, ਨਾਨਕ ਕੀ ਅਰਦਾਸ, ਨਾਨਕ ਕੀ।
ਯਾ ਗਾਇਸ, ਦੇਖ ਲਿਆ ਤੁਸੀਂ ਗੁਰਦੁਆਰਾ ਸਾਹਿਬ, ਬਹੁਤ ਹੀ ਜ਼ਿਆਦਾ ਵਧੀਆ ਮਤਲਬ ਫੀਲ ਆ। ਤੇ ਪਿੱਛੋਂ ਦਾ ਵਿਊ ਤੁਹਾਨੂੰ ਮੈਂ ਆਲਰੇਡੀ ਦਿਖਾ ਚੁੱਕੀ ਹਾਂ। ਤੇ ਪਿੱਛੇ ਜਾਂਦੀ ਜਾਂਦੀ ਕਿਤੇ ਮੈਂ ਪਿੱਛੇ ਨਾ ਡਿੱਗ ਜਾਵਾਂ, ਨਵੇਂ ਸਾਲ ਤੇ ਮੇਰਾ ਕੰਮ ਹੋ ਜਾਵੇ ਬੈਟਰ ਹੈ, ਸੋ ਇੱਥੇ ਹੀ ਖੜੀ ਰਵਾਂ। ਤੇ ਐਂਡ ਮੈਂ ਹੁਣੇ ਤੁਹਾਨੂੰ ਸ਼ਾਪ ਦਿਖਾਈ ਸੀ ਨਾ ਇੱਕ, ਉੱਥੋਂ ਮੈਂ ਲਿਆ ਕੜਾ, ਕਿਉਂਕਿ ਮੇਰਾ ਕੜਾ ਗਵਾਚ ਗਿਆ ਆ। ਤੇ ਹੁਣ ਮੈਂ ਚੱਲੀ ਆ ਘਰੇ ਐਂਡ ਦਰਸ਼ਨ ਮੇਰੇ ਬਹੁਤ ਵਧੀਆ ਹੋ ਚੁੱਕੇ ਆ। ਨਾਓ ਹੁਣ ਮੈਂ ਤੁਹਾਨੂੰ ਮਿਲਦੀ ਆ ਘਰੇ ਜਾ ਕੇ। Bye bye.
ਯਾ ਗਾਇਸ, ਮੈਂ ਘਰ ਨੂੰ ਜਾ ਰਹੀ ਹਾਂ। ਤੁਸੀਂ ਮੇਰੀ ਹਾਲਤ ਦੇਖ ਕੇ, ਮੇਰੀਆਂ ਅੱਖਾਂ ਦੀ ਹਾਲਤ ਖਾਸ ਕਰਕੇ ਦੇਖ ਸਕਦੇ ਆ। ਸੁਰਮਾ ਕਿਤੇ ਚਲ ਗਿਆ ਆ, ਨੀਂਦ ਕਿਤੇ ਪਈ ਆ, ਮੈਂ ਕਿਤੇ ਪਈ ਆ। ਬਹੁਤ ਹੀ ਜ਼ਿਆਦਾ ਮੇਰੀ ਬੁਰੀ ਹਾਲਤ ਹੈ ਇਸ ਟਾਈਮ। ਮੈਨੂੰ ਇੰਨੀ ਜ਼ਿਆਦਾ ਨੀਂਦ ਆ ਰਹੀ ਆ, ਇੰਨੀ ਜ਼ਿਆਦਾ ਨੀਂਦ ਆ ਰਹੀ ਆ। ਮੈਂ ਕੱਲ ਮੈਂ ਕੱਲ ਸ਼ਾਮ ਦੀ ਜਾਗਦੀ ਪਈ ਆ। ਸ਼ਿਫਟ ਲਾ ਕੇ ਗੁਰਦੁਆਰੇ ਮੱਥਾ ਟੇਕ ਲਿਆ ਆ ਤੇ ਗਿਆਰਾਂ ਵੱਜ ਚੱਲੇ ਆ। ਤੇ ਹੁਣ ਮੇਰਾ ਤਾਂ ਇਰਾਦਾ ਨਹੀਂ ਆ ਕਿ ਘਰ ਜਾ ਕੇ ਵੀ ਮੈਂ ਵਲੌਗ ਨੂੰ ਸ਼ੂਟ ਕਰਾਂ, ਕਿਉਂਕਿ I am seriously done. ਤੇ ਹੋਰ ਇੱਕ ਚੀਜ਼, ਗੁਰਦੁਆਰੇ ਮੈਂ ਇੱਕ ਕੰਘੀ ਲੈ ਕੇ ਆਈ ਆ ਲੱਕੜ ਦੀ, ਤੇ ਵਧੀਆ ਲੱਗੀ ਸੀਗੀ ਮੈਨੂੰ ਸੀ। ਤੇ ਇੱਕ ਮੈਂ ਤੁਹਾਨੂੰ ਦੱਸਿਆ ਆਲਰੇਡੀ ਕਿ ਮੈਂ ਕੜਾ ਲੈ ਕੇ ਆਈ ਆ, ਪੰਜ ਡਾਲਰ ਦਾ ਕੜਾ, ਛੇ ਡਾਲਰ ਦੀ ਕੰਘੀ, ਗਿਆਰਾਂ ਡਾਲਰ ਇਹ। ਆਏ ਤੇ ਹਾਏ, ਹੁਣ ਹੋਪ ਕਿ ਤੁਹਾਡਾ ਵੀ ਨਿਊ ਇਅਰ ਬਹੁਤ ਵਧੀਆ ਲੰਘ ਗਿਆ ਹੋਊਗਾ। ਮੇਰਾ ਵੀ ਨਿਊ ਇਅਰ ਬਹੁਤ ਵਧੀਆ ਸ਼ੁਰੂਆਤ ਹੋ ਚੁੱਕੀ ਆ। ਤੇ ਹਾਂ, ਚਲੋ ਰੱਬ ਜੀ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਸਾਰਿਆਂ ਨੂੰ ਵਧੀਆ ਰੱਖੇ, ਤੰਦਰੁਸਤੀ ਬਖਸ਼ੇ, ਮਾਲਕ ਸਰਬੱਤ ਦਾ ਭਲਾ ਕਰੇ ਤੇ ਨੈਗੇਟਿਵ ਵਾਈਬਸ ਤੋਂ, ਨੈਗੇਟਿਵ ਲੋਕਾਂ ਤੋਂ ਮੈਨੂੰ ਤਾਂ ਖਾਸ ਕਰਕੇ ਦੂਰ ਰੱਖੇ, ਠੀਕ ਆ ਨਾ? ਓਕੇ ਗਾਇਸ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਨਵੇਂ ਵਲੌਗ ਦੇ ਵਿੱਚ, ਨਵੀਆਂ ਚੀਜ਼ਾਂ ਦੇ ਨਾਲ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਓ, ਮੇਰੇ ਵਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਹੈਪੀ ਨਿਊ ਇਅਰ। ਇੱਡੇ ਢੀਠ ਆ ਨਾ, ਕਹਿ ਕਹਿ ਕੇ ਮੈਂ ਥੱਕ ਗਈ ਆ ਕਿ ਕਮੈਂਟ ਵੀ ਕਰਿਓ, ਹੈਪੀ ਨਿਊ ਇਅਰ ਕਰ ਦਿਓ ਇਸ ਵਾਰੀ, ਠੀਕ ਆ ਨਾ? ਓਕੇ ਤੇ ਬਾਏ ਬਾਏ, ਮਿਲਦੇ ਆ ਤੁਹਾਨੂੰ ਨਵੇਂ ਵਲੌਗ 'ਚ। Bye bye.